ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜੇ ਸਾਥੀ ਨੇ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਨੇ ਤੇ ਵੱਖ-ਵੱਖ ਪੰਜਾਬ ਦੀਆਂ ਜੇਲ੍ਹਾਂ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਹੜੇ ਕਿ ਬੰਦੀ ਬਣਾਏ ਹੋਏ ਨੇ ਪੰਜਾਬ ਸਰਕਾਰ ਵੱਲੋਂ। ਮੈਂ ਇਹ ਕਹੂੰਗਾ ਕਿਉਂਕਿ ਨਿਰਦੋਸ਼ ਨੇ, ਜਿਨ੍ਹਾਂ ਦੇ ਵਿੱਚੋਂ 30-35 ਜਣੇ ਇਹ ਕਹਿ ਲਈਏ ਕਿ ਬਿਨਾਂ ਗੱਲ ਤੋਂ ਚੁੱਕੇ ਹੋਏ ਨੇ। ਕੋਈ ਜੇਲ੍ਹ ਦੇ ਵਿੱਚ ਸੀ, ਉਹਨੂੰ ਚੁੱਕ ਲਿਆ, ਕੋਈ ਖੇਤ ਕੱਖ ਵੱਢੀ ਜਾਂਦਾ ਸੀ, ਉਹਨੂੰ ਚੁੱਕ ਲਿਆ, ਕੋਈ ਘਰੇ ਮਿਸਤਰੀ ਸੀ ਜਿਹਦੇ, ਉਹਨੂੰ ਚੁੱਕ ਲਿਆ, ਕੋਈ ਪੇਪਰ ਦੇਣ ਜਾਂਦਾ ਸੀ ਨੌਜਵਾਨ, ਉਹਨੂੰ ਚੁੱਕ ਲਿਆ। ਇਹ ਜਿਹੜੀ ਬਹੁਤ ਮਾੜੀ ਜਿਹੜੀ ਗੱਲ ਆ, ਮੈਂ ਪਹਿਲਾਂ ਵੀ ਜਿਹੜਾ ਬਾਰ-ਬਾਰ ਬੇਨਤੀਆਂ ਕਰਦਾ ਸੀ ਸਰਕਾਰ ਨੂੰ ਕਿ ਸਰਕਾਰ ਤੋਂ ਹੋਰ ਕੰਮ ਤਾਂ ਲੋਟ ਨਹੀਂ ਆਉਂਦੇ, ਹੋਰ ਚੰਗਾ ਕੰਮ ਤਾਂ ਹੋਣਾ ਨਹੀਂ ਕੋਈ, ਤੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ, ਜਿਹੜੇ ਸਿੱਖ ਨੇ, ਤੇ ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਬਹੁਤੇ ਜ਼ਿਆਦੇ ਲੋਕ ਕਹਿੰਦੇ ਨੇ ਇਹ ਹੋ ਵੀ ਰਿਹਾ, ਕੁਝ ਹੱਦਾਂ ਤੱਕ ਹੋ ਵੀ ਰਿਹਾ। ਤੇ ਕੱਲ੍ਹ ਨੂੰ ਜਿਹੜੀ 3 ਅਕਤੂਬਰ ਦੀ ਤਰੀਕ ਆ, ਭਾਈ ਅਮ੍ਰਿਤਪਾਲ ਸਿੰਘ ਤੇ 6 ਉਹਦੇ ਸਾਥੀਆਂ ਦੀ ਹੋਰ। ਸੂਤਰਾਂ ਮੁਤਾਬਕ ਇਹ ਜਾਣਕਾਰੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਛੱਡ ਕੇ ਜਿਹੜਾ ਕਿ ਦੂਸਰੇ ਸਾਥੀਆਂ ਦੀ ਜਿਹੜੀ ਰਿਹਾਈ ਹੋ ਜਾਵੇਗੀ, ਜ਼ਮਾਨਤ ਮਿਲ ਜਾਵੇਗੀ। ਇਹ ਸੂਤਰਾਂ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਆ, ਉਹ ਤੁਹਾਡੇ ਨਾਲ ਮੈਂ ਗੱਲ ਆ ਜਿਹੜੀ ਉਹ ਰੱਖ ਦਿੱਤੀ ਆ। ਪਰ ਦੁੱਖ ਵੀ ਜ਼ਰੂਰ ਆ ਕਿ ਭਾਈ ਅਮ੍ਰਿਤਪਾਲ ਸਿੰਘ, ਜਿਹੜੀ ਗੱਲ ਆ ਕਿ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ ਕੱਲ੍ਹ ਨੂੰ। ਬੇਸ਼ੱਕ ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਕੋਰਟ ਦਾ ਫੈਸਲਾ ਦੱਸੇਗਾ, ਕੋਰਟ ਕੀ ਫੈਸਲਾ ਕਰਦੀ ਆ। ਪਰ ਜਿੰਨੇ ਕੁ ਸਾਡੇ ਸੂਤਰਾਂ ਮੁਤਾਬਕ ਜਿਹੜੀ ਗੱਲ ਆ ਜਿਹੜੀ ਇਹ ਸਾਹਮਣੇ ਨਿਕਲ ਕੇ ਆਈ ਆ ਕਿ ਇਸ ਕਰੀਬ 6 ਦੇ ਕਰੀਬ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਬੰਦੀ ਸਿੰਘ, ਤੇ ਉਹਨਾਂ ਦੀ ਜਿਹੜੀ ਕੱਲ੍ਹ ਨੂੰ ਰਿਹਾਈ ਯਾਨੀ ਕਿ ਜ਼ਮਾਨਤ ਹੋ ਜਾਵੇਗੀ। ਤੇ ਅਮ੍ਰਿਤਪਾਲ ਦਾ ਜਿਹੜਾ ਅਜੇ ਥੋੜ੍ਹਾ ਜਿਹਾ ਡਿੱਕਾ ਕਹਿੰਦੇ ਬਣਿਆ ਹੋਇਆ ਹੈਗਾ। ਇਹ ਵੱਡੀ ਜਿਹੜੀ ਚਰਚਾ ਗਈ ਅੱਜ, ਵੱਡੀ ਜਿਹੜੀ ਖਬਰ ਆ, ਉਹ ਤੁਹਾਡੇ ਤੱਕ ਮੈਂ ਪਹੁੰਚਦੀ ਕਰ ਦਿੱਤੀ ਆ। ਫਿਲਹਾਲ ਜਿਹੜਾ ਕੱਲ੍ਹ ਨੂੰ ਜਿਹੜੀ 3 ਅਕਤੂਬਰ ਆ, ਕੱਲ੍ਹ ਦਾ ਪਤਾ ਲੱਗ ਜਾਣਾਗਾ, ਕਰੀਬ 10, 12 ਵਜੇ ਦੇ ਕਰੀਬ ਜਿਹੜਾ ਫੈਸਲਾ ਕੋਰਟ ਦਾ ਆ ਜਾਵੇਗਾ। ਜੇਕਰ ਕੋਰਟ ਦਾ ਫੈਸਲਾ 12 ਵਜੇ ਤੋਂ ਪਹਿਲਾਂ ਆਉਂਦਾਗਾ, ਫਿਰ ਤਾਂ ਸਾਰਾ ਕੁਝ ਕਲੀਅਰ ਹੋ ਜਾਵੇਗਾ। ਜੇਕਰ ਲੰਚ ਟਾਈਮ ਤੋਂ ਬਾਅਦ ਸ਼ਾਮ ਨੂੰ ਫੈਸਲਾ ਆਉਂਦਾਗਾ, ਫਿਰ ਤੁਸੀਂ ਇਹ ਸਮਝ ਲਿਓ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਵੀ ਰਿਹਾਈ ਆ ਤੇ ਬਾਕੀ ਸਿੰਘਾਂ ਦੀ ਰਿਹਾਈ ਆ। ਇਹ ਸਾਡੇ ਸੋਰਸ ਨੇ, ਸਾਡੇ ਸੂਤਰ ਨੇ ਜਿਹੜੇ ਕਿ ਜਿਹੜਾ ਬਕਾਇਦਾ ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਦੱਸਦੇ ਨੇ। ਤੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜਾ ਇੱਕ ਜਥੇਬੰਦੀ ਦਾ ਐਲਾਨ ਕਰ ਦਿੱਤਾ ਤੇ ਸਾਰੇ ਸਿੰਘਾਂ ਨੇ, ਜਿਹੜੇ 35 ਸਿੰਘ ਕਰੀਬ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਆ, 10 ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, 45 ਸਿੰਘ ਇਹ ਹੋ ਗਏ ਤੇ 45 ਸਿੰਘਾਂ ਦੇ ਮਾਪੇ ਹੋ ਗਏ ਤੇ ਵੱਖ-ਵੱਖ ਜਥੇਬੰਦੀਆਂ ਹੋ ਗਈਆਂ, ਸਰਬਜੀਤ ਸਿੰਘ ਖਾਲਸਾ ਹੋ ਗਿਆ। ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਸਤਿਕਾਰਯੋਗ ਨੇ, ਜਿਨ੍ਹਾਂ ਨੇ ਇੱਕ ਨਵੀਂ ਪਾਰਟੀ ਜਿਹੜਾ ਬਣਾਉਣ ਦਾ ਆਗਾਜ਼ ਕੀਤਾ ਗਾ। ਚਲੋ ਆਪਾਂ ਕਹਿੰਦੇ ਆ ਕਿ ਕੋਈ ਬੰਦਾ ਚੰਗਾ ਕੰਮ ਕਰਦਾ ਗਾ, ਪਾਰਟੀਆਂ ਇੱਕ ਦੀਆਂ ਚਾਹੇ ਦੋ ਚਾਰ ਬਣਾ ਲਓ ਹੋਰ, ਪਰ ਇਹ ਨਾ ਹੋਵੇ ਕਿ ਬਾਕੀ ਪਾਰਟੀਆਂ ਵਾਂਗ ਸਿੱਖਾਂ ਤੇ ਮੁੜ ਕੇ ਜਿਹੜਾ ਉਹੀ ਕੁਛ ਹੋਵੇ ਜੋ ਹੁਣ ਹੋ ਰਿਹਾ ਜਾਂ ਪਹਿਲਾਂ ਹੋਇਆ ਸੀ। ਕਿਉਂਕਿ ਕਹਿੰਦੇ ਆ ਕਿ ਇੱਕ ਕੁਰਸੀ ਇਹੋ ਜਿਹੀ ਹੁੰਦੀ ਆ ਐਮਐਲਏ ਦੀ, ਐਮਪੀ ਦੀ, ਮੁੱਖ ਮੰਤਰੀ ਦੀ, ਚਾਹੇ ਕੋਈ ਮਰਜ਼ੀ ਲਾ ਲਓ ਆਪਾਂ, ਕਿ ਜਦੋਂ ਬੰਦਾ ਇਸ ਕੁਰਸੀ ਉੱਤੇ ਬਹਿ ਜਾਂਦਾ, ਪਹਿਲਾਂ ਬੰਦੇ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ ਤੇ ਬਾਅਦ ਦੇ ਵਿੱਚ ਸਾਰਾ ਕੁਝ ਜਿਹੜਾ ਬਦਲ ਜਾਂਦਾ। ਮਾਈਂਡ ਜਿਹੜਾ ਉਹ ਕਹਿ ਦਈਏ ਆਪਾਂ, ਪਤਾ ਨਹੀਂ ਕਿਸ ਤਰ੍ਹਾਂ ਜਿਹੜਾ ਹੈਗਾ ਹੋਰ ਤਰ੍ਹਾਂ ਦਾ ਜਿਹੜਾ ਸੈੱਟ ਹੋ ਜਾਂਦਾ ਬੰਦੇ ਦਾ, ਤੇ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਕਦੇ ਇਹੀ ਗੱਲਾਂ ਭਗਵੰਤ ਮਾਨ ਕਰਦਾ ਹੁੰਦਾ ਸੀ ਜਦੋਂ ਐਮਪੀ ਬਣਿਆ। ਐਮਪੀ ਬਣਨ ਤੋਂ ਪਹਿਲਾਂ ਵੀ ਭਾਈ ਗੁਰਬਖਸ਼ ਸਿੰਘ ਖਾਲਸਾ, ਜਿਨ੍ਹਾਂ ਨੇ ਕਿ ਅੰਮ੍ਰਿਤਸਰ ਜਿਹੜਾ ਮੋਰਚਾ ਲਾਇਆ ਸੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਹਨਾਂ ਦੇ ਕੋਲੇ ਵੀ ਗਿਆ ਤੇ ਉੱਥੇ ਵੀ ਗੱਲ ਕਰਦਾ ਰਿਹਾ ਕਿ ਅਸੀਂ ਜਿਹੜੇ ਬੰਦੀ ਸਿੰਘ ਨੇ, ਸਾਡੀ ਸਰਕਾਰ ਬਣਨ ਤੇ ਪਹਿਲ ਦੇ ਆਧਾਰ ਤੇ ਅਸੀਂ ਬੰਦੀ ਸਿੰਘਾਂ ਨੂੰ ਛਡਾਵਾਂਗੇ। ਤੇ ਪਰ ਅੱਜ ਉਹੀ ਭਗਵੰਤ ਮਾਨ ਉਹ ਬੰਦੀ ਸਿੰਘ ਤਾਂ ਕੀ ਛੱਡਣੇ ਸੀ, 45 ਬੰਦੀ ਸਿੰਘ ਹੋਰ ਬਣਾ ਦਿੱਤੇ। ਇਸ ਕਰਕੇ ਜਿਹੜੀ ਗੱਲ ਇਹ ਕਹੀ ਜਾਂਦੀ ਆ ਕਿ ਪਤਾ ਨਹੀਂ ਕੀ ਕਾਰਨ ਆ, ਸਾਰੇ ਸਰਕਾਰਾਂ ਦਾ ਇਹੀ ਹਾਲ ਆ। ਅਕਾਲੀ ਰਹੇ ਆ, ਅਕਾਲੀਆਂ ਵੇਲੇ ਵੀ ਇਹੀ ਹਾਲ ਆ, ਕਾਂਗਰਸ ਰਹੇ ਆ, ਉਹਨਾਂ ਵੇਲੇ ਵੀ ਇਹੀ ਹਾਲ ਆ। ਪਤਾ ਨਹੀਂ ਇਹ ਕਿਉਂ ਇਸ ਤਰ੍ਹਾਂ ਸਿੱਖਾਂ ਦੇ ਨਾਲ ਕਰਦੇ ਨੇ। ਸਿੱਖਾਂ ਨੂੰ ਤਾਂ ਮੈਂ ਪਹਿਲਾਂ ਕਿਹਾ ਕਿ 1947 ਦੇ ਵਿੱਚ ਅਸੀਂ ਕੀ ਖੱਟਿਆ, ਕੀ ਗਮਾਇਆ? ਅਸੀਂ ਗਮਾਇਆ ਹੀ ਆ, ਖੱਟਿਆ ਕੀ ਆ? 47 ਦੀ ਆਜ਼ਾਦੀ ਮਿਲਣ ਤੋਂ ਬਾਅਦ ਸਾਨੂੰ ਜਰਾਇਮ ਪੇਸ਼ਾ ਕੌਮ ਦੱਸਿਆ ਜਾ ਰਿਹਾ।
ਤੇ ਫਿਰ ਸਾਡੇ ਨਾਲ ਜਿਹੜੀਆਂ ਗੱਦਾਰੀਆਂ ਕੀਤੀਆਂ ਸਾਡੇ ਸਿੱਖ ਕੌਮ ਦੇ ਆਗੂਆਂ ਨੇ, ਤੇ ਉਹਨਾਂ ਕਰਕੇ ਅੱਜ ਜਿਹੜੇ ਚੱਕੀ ਵਾਂਗੂ ਜਿਹੜੇ ਸਿੱਖ ਪਿਸ ਰਹੇ ਨੇ। 84 'ਚ ਤਾਂ ਸਾਡੇ ਨਾਲ ਬੇਇਨਸਾਫੀਆਂ ਹੋਈਆਂ ਨੇ, ਸਾਨੂੰ ਆਪਦਿਆਂ ਨੇ ਆਪਣਿਆਂ ਨੇ ਹੀ ਮਾਰਿਆ ਗਾ। ਅੱਜ ਤੱਕ ਦੇਖ ਲਓ, ਜਿੰਨੇ ਵੀ ਤੁਸੀਂ ਵੇਖੋਗੇ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਆਪਾਂ ਹੁਣ ਉਹਨਾਂ ਨੂੰ ਕੀ ਕਹੀਏ? ਇੱਕ ਆਪਣੇ ਕੋਲ ਇੱਕ ਛੋਟਾ ਜਿਹਾ ਮੁੱਦਾ ਹੈਗਾ, ਸਿਰਫ ਆਪਾਂ ਸਾਰੇ ਲੋਕਾਂ ਕੋਲ ਇਹ ਗੱਲ ਕਰਦੇ ਹਾਂ, ਇੱਕ ਦਹਾਈ ਪਿੱਟੀ ਹੋਈ ਆ ਤੁਸੀਂ RSS। ਮੈਨੂੰ ਨਹੀਂ ਲੱਗਦਾ ਕਿ RSS ਇਹ ਕਰ ਰਹੀ ਆ, ਮੈਨੂੰ ਲੱਗਦਾ ਕਿ ਲੋਕ ਨੇ ਜਿਹੜੇ ਉਹਨਾਂ ਦੀ ਮੱਤ ਵਾਹਿਗੁਰੂ ਨੇ ਮਾਰ ਦਿੱਤੀ ਆ। ਉਹ ਆਪ ਜਿਹੜੇ ਮੱਤ ਜਿਹੜੀ ਉਹਨਾਂ ਦੀ ਔਰੰਗਜ਼ੇਬ ਲਈ ਜਿਹੜੀ ਉਹਨਾਂ ਦੇ ਲਈ ਆਗੂਆਂ ਦੀ ਹੁੰਦੀ ਸੀ, ਅਬਦਾਲੀ ਵਰਗਿਆਂ ਦੀ ਜਿਹੜੀ ਉਹਦੇ ਨਾਲ ਦਿਆਂ ਦੀ ਹੁੰਦੀ ਸੀ, ਉਹ ਲੋਕਾਂ ਦੇ ਜਿਹੜਾ ਉਹ ਮਾਈਂਡ ਆ ਜਿਹੜਾ ਉਹ ਉਹਨਾਂ ਦਾ ਜਿਹੜਾ ਵੱਸ ਚੁੱਕਿਆ ਇਹਨਾਂ ਲੋਕਾਂ ਦੇ ਅੰਦਰ। ਅੱਜ ਦਾੜ੍ਹੀਆਂ ਰੱਖ ਕੇ, ਕੇਸ ਰੱਖ ਕੇ, ਦਸਤਾਰਾਂ ਸਜਾ ਕੇ, ਕਿਰਪਾਨਾਂ ਉੱਤੋਂ ਦੀ ਪਾ ਕੇ ਜਿਹੜੇ ਸਿੱਖ ਕੌਮ ਦਾ ਜਿਹੜਾ ਨਿਰਾਦਰ ਕਰ ਰਹੇ ਨੇ, ਸਿੱਖ ਕੌਮ ਨੂੰ ਚੈਲੰਜ ਕਰ ਰਹੇ ਨੇ, ਸਿੱਖ ਸ਼ਹੀਦਾਂ ਉੱਤੇ ਜਿਹੜਾ ਵੱਡੇ ਵੱਡੇ ਵਾਰ ਕੀਤੇ ਜਾ ਰਹੇ ਨੇ, ਪਰ ਸਾਡਾ ਸਿੱਖ ਕੋਈ ਬੋਲਦੇ ਹੀ ਨਹੀਂ ਪਿਆ। ਸਿੱਖ ਸਾਡਾ ਕਿਉਂ ਨਹੀਂ ਬੋਲਦਾ? ਕੀ ਕਾਰਨ ਆ? ਜਦੋਂ ਬੰਦੇ ਦਾ ਸਾਰਾ ਕੁਝ ਸਿੱਖ ਕੌਮ ਦਾ ਤਬਾਹ ਹੋ ਜਾਂਦਾ, ਫੇਰ ਜਾ ਕੇ ਬੋਲਦੇ ਆ, ਤੇ ਉਦੋਂ ਸਾਰਾ ਕੁਝ ਲੁੱਟਿਆ ਜਾਂਦਾ, ਪੁੱਟਿਆ ਜਾਂਦਾ, ਤੇ ਫਿਰ ਤੁਹਾਡਾ ਬੋਲਣ ਦਾ ਕੋਈ ਵੀ ਫਾਇਦਾ ਨਹੀਂ। ਅਸੀਂ ਚਾਰ ਸਿੱਖ ਇਕੱਠੇ ਨਹੀਂ ਹੋ ਸਕਦੇ। ਦੇਖੋ ਕਿੱਡੀ ਵੱਡੀ ਜਿਹੜੀ ਸਾਡੇ ਤੇ ਇੱਕ ਇਹ ਕਹਿ ਲਈਏ ਇੱਕ ਲਾਹਨਤ ਆ ਕਿ ਅਸੀਂ ਚਾਰ ਸਿੱਖ ਇਕੱਠੇ ਨਹੀਂ ਹੋ ਸਕਦੇ। ਸਾਰਿਆਂ ਦੇ ਅੱਡੋ ਅੱਡ ਵਿਚਾਰ ਨੇ, ਵਿਚਾਰ ਹੋਣੇ ਵੀ ਚਾਹੀਦੇ, ਮਤਭੇਦ ਨਾ ਹੋਣ। ਅਸੀਂ ਕਹਿ ਦਿੰਦੇ ਜੀ ਫਲਾਨੇ ਨਾਲ ਸਾਡੇ ਮਤਭੇਦ ਆ। ਕਾਹਦੇ ਲਈ ਤੁਹਾਡੇ ਮਤਭੇਦ ਆ? ਵਿਚਾਰਧਾਰਾ ਹੋ ਸਕਦੀ ਹੈ ਤੁਹਾਡੀ ਕਿ ਵਿਚਾਰ ਤੁਹਾਡੇ ਨਹੀਂ ਮਿਲਦੇ, ਉਹ ਵੱਖਰੀ ਗੱਲ ਆ। ਮਤਭੇਦ ਕਾਹਦੇ ਲਈ ਆ? ਸਾਡੇ ਅੰਮ੍ਰਿਤਪਾਲ ਨਾਲ ਮਤਭੇਦ ਆ ਜੀ, ਸਾਡੇ ਫਲਾਨੇ ਨਾਲ ਮਤਭੇਦ ਆ। ਅੰਮ੍ਰਿਤਪਾਲ ਨੇ ਕੀਤਾ ਕੀ ਇਹੋ ਜਿਹਾ ਉਹ ਜਿਹੜੇ ਉਹਦੇ ਨਾਲ ਮਤਭੇਦ ਹੋ ਗਏ? ਤੁਸੀਂ ਨਾ ਤੁਸੀਂ ਉਹਨਾਂ ਨਾਲ 10 ਮਿੰਟ ਬਹਿ ਕੇ ਗੱਲ ਕੀਤੀ ਆ, ਨਾ ਤੁਸੀਂ ਉਹਨੂੰ ਕਦੇ ਮਿਲੇ ਹੋ। ਸਿਰਫ ਇਹ ਕਹਿਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਮੁੱਖ ਆਗੂ ਸੇਵਾਦਾਰ ਬਣ ਗਏ, ਤੇ ਉਹਨਾਂ ਮਗਰ ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉਹਦੇ ਨਾਲ ਜੁੜ ਗਏ। ਤੁਹਾਨੂੰ ਇਹ ਸਾੜਾ ਹੈਗਾ ਕਿ ਸਾਡੇ ਨਾਲ ਜਿਹੜੇ ਚਾਰ ਬੰਦੇ ਜੁੜੇ ਨੇ, ਸਾਡੀਆਂ ਉਮਰਾਂ 50 50, 60 60 ਸਾਲਾਂ ਦੀਆਂ ਹੋ ਗਈਆਂ, ਤੇ ਉਹ ਕੱਲ੍ਹ ਦਾ ਜਿਹੜਾ ਇੱਕ ਮੁੰਡਾ ਆਇਆ, ਨੌਜਵਾਨ ਆਇਆ, ਜਿਹਦੀ 30 32 ਸਾਲ ਦੀ ਉਮਰ ਆ, ਤੇ ਉਹਦੇ ਮਗਰ ਲੱਖਾਂ ਨੌਜਵਾਨ ਲੱਗ ਪਏ। ਇਹ ਲਈ ਤਾਂ ਲੱਗਣਾ ਕਿਉਂ ਲੱਗੇ ਨੇ, ਇਹ ਸੋਚਣਾ ਪੈਂਦਾ ਗਾ ਕਿ ਸਾਡੇ ਵਿੱਚ ਘਾਟਾਂ ਨੇ, ਸਾਡੇ ਮਗਰ ਕਿਉਂ ਨਹੀਂ ਲੋਕ ਲੱਗੇ।
ਤੇ ਉਸ ਨੌਜਵਾਨ ਮਗਰ ਕਿਉਂ ਲੱਗੇ ਨੇ? ਇਹ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ, ਨਾ ਕਿ ਕਿਸੇ ਦਾ ਵਿਰੋਧ ਕਰਨਾ, ਫਾਲਤੂ ਵਿਰੋਧ ਕਰਨਾ। ਐਵੇਂ ਜੀ ਆਪਣੇ ਫੇਮਸ ਹੋਣ ਦੇ ਲਈ ਸੋਸ਼ਲ ਮੀਡੀਆ ਤੇ ਉਹਨੂੰ ਇੰਟਰਵਿਊ ਦੇਤੀ, ਉਹਨੂੰ ਇੰਟਰਵਿਊ ਦੇਤੀ ਕਿ ਅਸੀਂ ਅੰਮ੍ਰਿਤਪਾਲ ਨੂੰ ਮਾੜਾ ਕਹਿ ਕੇ ਪਤਾ ਨਹੀਂ ਅਸੀਂ ਬਹੁਤ ਚੰਗੇ ਬਣ ਜਾਂਗੇ, ਪਤਾ ਨਹੀਂ ਸਾਨੂੰ ਲੋਕ ਸਰਾਹੁਣ ਲੱਗ ਜਾਣਗੇ। ਤੇ ਇਹ ਸਾਰਾ ਕੁਝ ਨਹੀਂ ਹੋਣਾ। ਤੇ ਇਸ ਕਰਕੇ ਭਾਈ ਜਿਹੜੀ ਅੱਜ ਖਬਰ ਆ ਜਿਹੜੀ ਉਹ ਨਿਕਲ ਕੇ ਇਹ ਸਾਹਮਣੇ ਆਈ ਆ ਕਿ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਜਿਹੜੀ ਰਿਹਾਈ ਹੋ ਜਾਵੇਗੀ, ਜ਼ਮਾਨਤ ਮਿਲ ਜਾਵੇਗੀ ਤੇ ਥੋੜ੍ਹਾ ਜਿਹਾ ਅੜਿੱਕਾ ਜਿਹੜਾ ਅੰਮ੍ਰਿਤਪਾਲ ਦੇ ਜਿਹੜੇ ਕੇਸ ਦੇ ਵਿੱਚ ਆ ਰਿਹਾ। ਇਹ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਫਿਲਹਾਲ ਜਿਹੜੀ ਕਾਰਵਾਈ ਕਰਨੀ ਆ ਉਹ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਰਨੀ ਆ। ਉਹਨਾਂ ਨੇ ਨਿਰਣਾ ਲੈਣਾ, ਉਹਨਾਂ ਨੇ ਪੜ੍ਹਨਾ ਵਿਚਾਰਨਾ ਕਿ ਕੀ ਇਹਦੇ 'ਚ ਜਿਹੜੀ NSA ਆ ਜਿਹੜੀ ਦੁਬਾਰੇ ਲਾਈ ਆ, ਕਿਉਂ ਲਾਈ ਆ, ਤੇ ਉਹਨਾਂ ਨੂੰ ਜਿਹੜੀ ਹੋ ਸਕਦਾ ਉਹਨਾਂ ਨੂੰ ਵੀ ਪੈਰੋਲ ਮਿਲ ਜੇ। ਕੋਈ ਜ਼ਰੂਰੀ ਨਹੀਂ ਕਿ ਮੈਂ ਜਿਹੜਾ ਕਹਿਤਾ ਕਿ ਉਹੀ ਸੱਚ ਹੋਊਗਾ। ਇਹ ਪਤਾ ਨਹੀਂ ਹੁੰਦਾ ਕੁਦਰਤ ਦਾ, ਪਰਮਾਤਮਾ ਦਾ। ਤੇ ਜਦੋਂ ਵੀ ਪਰਮਾਤਮਾ ਕਿਸੇ ਤੇ ਮਿਹਰ ਕਰਦਾ ਗਾ, ਉਹ ਸਾਰਾ ਕੁਝ ਜਿਹੜਾ ਕਈਆਂ ਗੱਲਾਂ ਉਹ ਦੂਜਿਆਂ ਦੇ ਉਲਟ ਹੋ ਜਾਂਦੀਆਂ ਨੇ। ਤੇ ਆਪਾਂ ਤਾਂ ਕਹਿੰਦੇ ਆ ਕਿ ਹਰੇਕ ਜਿਹੜਾ ਨੌਜਵਾਨ ਆ, ਜਿੰਨੇ ਵੀ ਬੰਦੀ ਸਿੰਘ ਨੇ, ਹਰੇਕ ਨੌਜਵਾਨਾਂ ਨੂੰ ਜਿਹੜਾ ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਆਪਣੇ ਬੱਚਿਆਂ ਦੇ ਵਿੱਚ ਆਉਣ, ਬੱਚਿਆਂ 'ਚ ਵਿਚਰਨ। ਤੇ ਲੋਕ ਜਿਹੜੇ ਨਸ਼ਾ ਕਰ ਰਹੇ ਨੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਡੀਕ ਰਹੇ ਨੇ, ਜਿਹੜਾ ਉਹਨਾਂ ਦਾ ਜਿਹੜਾ ਇਹ ਇੱਕ ਵੱਡਾ ਸੁਪਨਾ ਗਾ, ਉਹਨਾਂ ਮਾਪਿਆਂ ਦਾ ਸੁਪਨਾ ਗਾ ਕਿ ਕਿਉਂਕਿ ਉਹਨਾਂ ਦਾ ਮਾਪਿਆਂ ਦਾ ਇਹ ਕਹਿਣਾ ਗਾ ਕਿ ਜੇ ਅੰਮ੍ਰਿਤਪਾਲ ਸਿੰਘ ਆ ਜੇ ਤਾਂ ਸਾਡੇ ਹੋ ਸਕਦਾ ਕਿ ਬੱਚੇ ਉਦੋਂ ਤੱਕ ਬਚ ਜਾਣ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਕਿ ਜਿੱਥੇ ਨਸ਼ੇ ਦਾ ਸੌਦਾਗਰਾਂ ਦਾ ਬੋਲਬਾਲਾ ਨਾ ਹੋਵੇ, ਜਿੱਥੇ ਨਸ਼ਾ ਨਾ ਮਿਲਦਾ ਹੋਵੇ। ਹੁਣ ਤਾਂ ਇੱਥੇ ਸਾਬਣਾਂ ਦੀਆਂ ਦੁਕਾਨਾਂ ਤੇ, ਕੱਪੜੇ ਲੀੜੇ ਦੀਆਂ ਦੁਕਾਨਾਂ ਤੇ ਕੈਪਸੂਲ ਵੇਚੀ ਜਾ ਰਹੇ ਨੇ, ਵਿਕ ਰਹੇ ਨੇ, ਸਰੇਆਮ ਵਿਕ ਰਹੇ ਨੇ। ਤੇ ਸਰਕਾਰਾਂ ਸਾਡੀਆਂ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ, ਅਸੀਂ ਜੀ ਬੰਦ ਕਰਤਾ ਨਸ਼ਾ, ਨਸ਼ਾ ਹੈ ਨਹੀਂ। ਤੇ ਇਸ ਵੀਡੀਓ ਨੂੰ ਤੁਸੀਂ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਅਰਦਾਸ ਕਰੋ ਸਾਰੇ ਬੰਦੀ ਸਿੰਘਾਂ ਲਈ ਜਿਨ੍ਹਾਂ ਨੇ 30-30, 32-32 ਸਾਲਾਂ ਵਿੱਚੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਤੇ ਉਹ ਵੀ ਜਿਹੜਾ ਜਲਦੀ ਬਾਹਰ ਆਉਣ। ਹਰ ਇੱਕ ਨੌਜਵਾਨ, ਹਰ ਇੱਕ ਬੀਬੀ ਭੈਣ ਜਿਹੜੀ ਅਰਦਾਸ ਜ਼ਰੂਰ ਵਾਹਿਗੁਰੂ, ਜਿੱਥੇ ਤੁਸੀਂ ਮੱਥਾ ਟੇਕਣ ਜਾਂਦੇ ਹੋ ਗੁਰਦੁਆਰਾ ਸਾਹਿਬ, ਤੇ ਨਾਲ ਹੀ ਬੰਦੀ ਸਿੰਘਾਂ ਦੀ ਜਿਹੜੀ ਅਰਦਾਸ ਕਰਿਆ ਕਰੋ। ਬੰਦੀ ਸਿੰਘ ਸਾਰੇ ਉਹਦੇ ਵਿੱਚ ਹੀ ਆ ਜਾਂਦੇ ਨੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।